ਔਰ ਸਾਡੇ ਤੇ ਬਹੁਤ ਜ਼ੋਰ ਲੱਗਿਆ ਉਹਨਾਂ ਦਾ ਕਿ ਤੁਸੀਂ ਜੀ ਟ੍ਰੀਟਮੈਂਟ ਲੈ ਲਓ, ਤੁਸੀਂ ਚੈੱਕਅਪ ਕਰਾ ਲਓ, ਤੁਸੀਂ ਕੁਝ ਖਾ ਪੀ ਲਓ। ਤੋ ਦੇਖੋ, ਜਦੋਂ ਅਸੀਂ, ਸਾਡਾ ਇੱਕੋ ਹੀ ਫੈਸਲਾ ਹੈ, ਅਸੀਂ ਉਹਨਾਂ ਨੂੰ ਵੀ ਇਹ ਕਹਿੰਦੇ ਰਹੇ ਹਾਂ ਕਿ ਅਸੀਂ ਮਰਨ ਵਰਤ ਤੇ ਕੋਈ ਚਾਅ ਨੂੰ ਨਹੀਂ ਬੈਠਣ ਲੱਗੇ, ਕੋਈ ਅਸੀਂ ਡਰਾਮਾ ਨਹੀਂ ਕਰਨ ਲੱਗੇ। ਸੋ ਸਾਡੇ ਲਈ ਇਹ ਮਤਲਬ ਸ਼ਹਾਦਤ ਦਾ ਜਾਮ ਪੀਣਾ, ਕੋਈ ਅਸੀਂ ਮਤਲਬ ਇਹ ਨਹੀਂ ਮੰਨਦੇ ਕਿ ਮੌਤ ਹੋ ਗਈ ਤਾਂ ਖਮਣੀ ਕੀ ਨੁਕਸਾਨ ਹੋ ਗਿਆ, ਸਾਡੇ ਲਈ ਉਹ ਵੀ ਫਾਇਦੇਮੰਦ ਹੈ।
ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਖੜੇ ਹਾਂ ਖਨੌਰੀ ਦੇ ਬਾਰਡਰ ਤੇ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਹੈ ਮਰਨ ਵਰਤ ਤੇ ਜਿਹੜਾ ਬੈਠਿਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਕਰ ਮੈਂ ਸਿੱਧੂਪੁਰ ਦੇ ਕੇਡਰ ਨੂੰ ਬੇਨਤੀ ਕਰਦਾ ਕਿ 4 ਦਿਨ ਤੋਂ ਮਰਨ ਵਰਤੇ ਬੈਠੇ ਹੋਏ ਨੇ।
ਤੇ ਹੁਣ ਜਿਹੜੇ ਅੱਜ ਇਸ ਟਾਈਮ ਰਾਤ ਦੇ 11:15 ਵੱਜ ਚੁੱਕੇ ਹਨ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਰਿਹਾ ਕਰ ਦਿੱਤੇ ਗਏ ਹਨ ਤੇ ਉਹ ਜਿਹੜੇ ਆ ਉਹ ਮੋਰਚੇ ਤੇ ਪਹੁੰਚ ਚੁੱਕੇ ਹਨ।
ਠੀਕ ਆ, ਸਾਰਿਆਂ ਦਾ ਦਿਲ ਕਰਦਾ ਆਪਾਂ ਮਿਲੀਏ, ਤੇ ਡੱਲੇਵਾਲ ਸਾਹਿਬ ਨੇ ਇੱਥੇ ਰਹਿਣਾ ਹੁਣ ਕੁਛ ਮੁੜ ਕੇ ਕਰ ਨਹੀਂ ਸਕਦੇ ਜਿੰਨੀ ਧੱਕਾ ਮੁੱਕੀ ਨਾ ਕਰੋ,
ਡੱਲੇਵਾਲ ਦੇ ਉੱਪਰ
ਕੈਮਰਾਮੈਨ ਨੂੰ ਕਹਾਂਗਾ ਕਿ ਉਹ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾਉਣ ਦਰਸ਼ਕਾਂ ਨੂੰ, ਜਿਹੜਾ ਕਿਸਾਨਾਂ ਵੱਲੋਂ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਦੇ ਜਿਹੜੇ ਦਿਲਾਂ ਦੀਆਂ ਧੜਕਣਾਂ ਜਿਹੜੀਆਂ ਉਹ ਤੇਜ਼ ਹੋ ਚੁੱਕੀਆਂ ਹਨ।
ਕਿਉਂਕਿ 4 ਦਿਨ ਤੋਂ ਬੰਦਾ ਜਿਹੜਾ ਕੋਈ ਖਾਧਾ ਪੀਤਾ ਨਹੀਂ ਆ ਔਰ ਇੰਨੀ ਉਮਰ ਆ, ਤੇ ਇੱਥੇ ਰੱਖਣਾ ਪੱਕਾ ਜ਼ਰੂਰ, ਕਿਉਂਕਿ ਜਿੱਥੋਂ ਦਾ ਸਮਾਂ ਵੀ ਤੇ ਵਧੀਆ ਲੱਗੂਗਾ ਤੇ ਬੰਦਾ ਚਲੋ ਇੱਕ ਨਾ ਰੋਜ਼ ਮਿਲ ਜਾ ਕਰੂ, ਜਿੰਨੇ ਵੀ ਆਉਣਾ ਉਦੋਂ ਵੀ ਆਉਣਾ, ਦੁਬਾਰਾ ਵੀ ਕਰਾਂਗੇ।
ਉਹਨਾਂ ਦੇ ਹਰਮਨ ਪਿਆਰੇ ਜਿਹੜੇ ਆਗੂ ਆ ਉਹਨਾਂ ਨੂੰ ਦੇਖਣ ਵਾਸਤੇ, ਉਹਨਾਂ ਨੂੰ ਮਿਲਣ ਵਾਸਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਆ ਜਿਹੜੇ ਉਹ ਖਨੌਰੀ ਮੋਰਚੇ ਤੇ ਜਿਹੜੇ ਪਹੁੰਚ ਚੁੱਕੇ ਹਨ ਤੇ ਕੁਝ ਮਿੰਟਾਂ ਦੇ ਵਿੱਚ ਜਿਹੜਾ ਉਹ ਇੱਥੇ ਜਿਹੜਾ ਦਰਸ਼ਕਾਂ ਦੇ ਰੂਬਰੂ ਹੋਣਗੇ ਤੇ ਆਪਣੇ ਜਿਹੜੇ ਕਿਸਾਨ ਬੈਠੇ ਆ ਉਹਨਾਂ ਦੇ ਨਾਲ ਗੱਲਬਾਤ ਕਰਨਗੇ, ਆ ਕੇ ਸਟੇਜ ਤੇ ਪਹੁੰਚਣਗੇ ਉਹ।
ਲੇਕਿਨ ਇਸ ਟਾਈਮ ਜਿਹੜਾ ਵਾ ਧੱਕਾ ਮੁੱਕੀ ਰਾਤ ਦਾ ਟਾਈਮ ਨਾ ਹੋਵੇ, ਕਿਉਂਕਿ ਸੰਗਤ ਆਗੂ ਨਾਲ ਹੋਰ ਵੀ ਆ ਰਹੇ ਨੇ। ਤੇ ਦੂਸਰੀ ਬੇਨਤੀ ਹੈ ਕਿ ਸਟੇਜ ਤੇ ਵੀ ਜਿਹੜਾ ਵਾ ਆਗੂ ਜਿਹੜੇ ਉਹੀ ਚੜ੍ਹਨ ਜਿਹੜੇ ਮਤਲਬ ਜਿਨ੍ਹਾਂ ਨੇ ਛਾਈ ਜਾਂ ਮੇਨ ਆਗੂ, ਤੇ ਬਾਕੀ ਰੋਜ਼ ਮਿਲਾਇਆ ਕਰਾਂਗੇ ਤੁਹਾਨੂੰ ਡੱਲੇਵਾਲ ਸਾਹਿਬ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਜਿੱਥੇ ਆਖੋ ਉੱਥੇ ਮਿਲਾ ਦਿਆ ਕਰਾਂਗੇ।
ਤੇ ਅਸੀਂ ਲਗਾਤਾਰ ਆ ਜਿਹੜੀਆਂ ਉਹ ਤਸਵੀਰਾਂ ਜਿਹੜੀਆਂ
ਤੇ ਇਹ ਹੁਣ ਧੱਕਾ ਮੁੱਕੀ ਨਾ ਕਰੇ, ਇੰਨੀ ਬੇਨਤੀ ਮੇਰਾ ਬੈਠੀ ਰਹੋ ਸੰਗਤ ਸਾਰੀ, ਕੋਈ ਇੱਥੇ ਸਾਹਮਣੇ ਫੋਟੋਆਂ ਆ ਕੇ ਸਾਰਿਆਂ ਦੇ।
ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਲੁਧਿਆਣੇ ਤੋਂ ਕਾਫਲਾ ਚੱਲਿਆ ਹੋਇਆ ਉਹ ਖਨੌਰੀ ਮੋਰਚੇ ਤੇ ਜਿਹੜਾ ਉਹ ਪਹੁੰਚ ਚੁੱਕਿਆ ਤੇ ਹੁਣ ਉਹ ਸਟੇਜ ਵਾਲੀ ਜਗ੍ਹਾ ਦੇ ਉੱਪਰ ਆ ਜਿਹੜਾ ਉਹ ਪਹੁੰਚਣ ਵਾਲੇ ਹਨ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ। ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਕਾਫਲਾ ਉਹ ਲੁਧਿਆਣੇ ਤੋਂ ਖਨੌਰੀ ਬਾਰਡਰ ਤੇ ਜਿਹੜਾ ਪਹੁੰਚ ਚੁੱਕਿਆ ਹੈ। ਲਗਾਤਾਰ ਨਿਊਜ਼ ਟਾਈਮ ਪੰਜਾਬ ਦੇ ਜ਼ਰੀਏ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਠਾਠਾਂ ਮਾਰਦਾ ਇਕੱਠ, ਕਿਸਾਨਾਂ ਦਾ ਇਕੱਠ ਆ ਜਿਹੜਾ ਉਹ ਜਗਜੀਤ ਸਿੰਘ ਡੱਲੇਵਾਲ ਦੇ ਸਵਾਗਤ ਵਾਸਤੇ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦਾ ਕਾਫਲਾ ਜਿਹੜਾ ਉਹ ਖਨੌਰੀ ਮੋਰਚੇ ਤੇ ਪਹੁੰਚ ਚੁੱਕਿਆ।
ਜਾ ਰਿਹਾ। ਇਹ ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ।
ਤਸਵੀਰਾਂ ਜਿਹੜੀਆਂ ਖਨੌਰੀ ਬਾਰਡਰ ਦੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ।
ਪੂਰੀ ਤਾਕਤ ਝੋਕ ਕੇ ਸਰਕਾਰ ਨੂੰ ਪਿਛਲ ਪੈਰੀ ਮੋੜਿਆ ਹੈ, ਤਾਂ ਫਿਰ ਉਹ ਸਰਕਾਰ, ਉਹ ਸੰਗਤ ਦਾ ਹੌਸਲਾ ਹੈ। ਉਸ ਹੌਸਲੇ ਦੇ ਨਾਲ ਸੰਗਤ ਨੂੰ ਚੰਗਾ ਲੱਗ ਰਿਹਾ ਹੈ ਕਿ ਜੇ ਮੈਨੂੰ ਉਹਨਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਭਾਵੇਂ ਉਹਨਾਂ ਨੇ ਥਾਂ ਆਪਣਾ ਹਸਪੀਟਲ 'ਚ ਹੀ ਰੱਖਿਆ, ਲੇਕਿਨ ਸੀ ਇੱਕ ਉਹਨਾਂ ਨੇ ਡਿਟੇਨ ਕਰਕੇ ਰੱਖਿਆ ਹੋਇਆ ਔਰ ਪੁਲਿਸ ਦੀ ਕਸਟਡੀ ਚੋਂ ਜੇ ਬਾਹਰ ਕਢਵਾਇਆ ਹੈ, ਤਾਂ ਇਸ ਸੰਗਤ ਦੇ ਇਸ ਜੋਸ਼ ਨੇ, ਸੰਗਤ ਦੇ ਇਸ ਰੋਹ ਨੇ।
ਅੱਛਾ, ਪਹਿਲਾਂ ਤੁਹਾਡੀ ਸਿਹਤ ਕਿਵੇਂ ਆ?
ਸਮਝਦੇ ਹੋ ਕਿ ਸਰਕਾਰ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ,
ਪਹਿਲਾਂ ਸਿਹਤ ਦੱਸੋ ਤੁਹਾਡੀ।
ਦੇਖੋ,
ਸਿਹਤ ਕਿਵੇਂ ਆ ਤੁਹਾਡੀ,
ਮੋਰਚਾ ਫੇਲ ਕਰਵਾਉਂਦੀ ਹੈ?
ਸਵਾਲ ਇਹ ਹੈ ਕਿ ਸਿਹਤ ਵਾਹਿਗੁਰੂ ਦੇ ਹੁਕਮ ਨਾਲ ਬਹੁਤ ਚੜ੍ਹਦੀ ਕਲਾ 'ਚ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਸਿਹਤ ਦੱਸੋ ਪਹਿਲਾਂ।
ਹਜੇ ਤਾਂ ਦਿਨ 4 ਹੀ ਹੋਏ ਨੇ ਆਪਾਂ ਨੂੰ ਅਨਸ਼ਨ ਸ਼ੁਰੂ ਹੋਏ ਨੂੰ, ਤੇ 4 ਦਿਨਾਂ ਦੇ ਵਿੱਚ ਕੁਝ ਨਹੀਂ ਹੋਣ ਲੱਗਿਆ। ਹਜੇ ਮਤਲਬ ਚੱਲਾਂਗੇ, ਮਤਲਬ ਲੰਬਾ ਇਹ ਲੜਾਈ ਨੂੰ ਲੜਨਾ ਹੈ।
ਸਰਕਾਰ ਦਾ ਸੀ ਕਿ ਮਰਨ ਵਰਤ ਜਿਹੜਾ ਫੇਲ ਕਰਾ ਦੀ, ਨਹੀਂ ਹੋ ਸਕਿਆ।
ਦੇਖੋ, ਸਰਕਾਰਾਂ ਦੀ ਮਨਸ਼ਾ ਸੀ ਇਹ, ਮੈਂ ਕਹੂੰਗਾ ਸਰਕਾਰ ਦੀ ਇਕੱਲੀ ਇੰਨੀ ਮਨਸ਼ਾ ਨਹੀਂ, ਜੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਸਰਕਾਰ, ਕੇਂਦਰ ਸਰਕਾਰ ਦੀ ਪੰਜਾਬ ਸਰਕਾਰ ਹੱਥ ਠੋਕੀ ਬਣ ਕੇ ਬੈਠ ਗਈ। ਜਿਹੜਾ ਸਰਕਾਰ ਨੇ ਇਹ ਫੈਸਲਾ ਲਿਆ ਸਾਨੂੰ ਇੱਥੋਂ ਚੱਕ ਕੇ ਇਸ ਮੋਰਚੇ ਨੂੰ ਡੈਮੇਜ ਕਰਨ ਦਾ, ਤਾਂ ਮੈਂ ਸਮਝ ਲਾਂ ਕਿ ਪੰਜਾਬ ਸਰਕਾਰ ਨੇ ਆਪਦੇ ਸੂਬੇ ਨਾਲ ਇੱਕ ਤਰ੍ਹਾਂ ਨਾਲ ਧਰੋਹ ਕਮਾਇਆ ਹੈ, ਧੋਖਾ ਕੀਤਾ ਪੰਜਾਬ ਦੇ ਨਾਲ, ਕਿਉਂਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਅਸੀਂ ਐਮਐਸਪੀ ਗਰੰਟੀ ਕਾਨੂੰਨ ਦੀ ਲੜ ਰਹੇ ਹਾਂ। ਅਗਰ ਐਮਐਸਪੀ ਗਰੰਟੀ ਕਾਨੂੰਨ ਬਣੇਗਾ ਤਦੇ ਹੀ ਤਾਂ ਕਿਸਾਨ ਨੂੰ ਦੂਸਰੀਆਂ ਫਸਲਾਂ ਵੱਲ ਆਪਣੇ ਆਪ ਨੂੰ ਮੋੜਨਗੇ। ਜਿਹੜੀ ਡਾਇਵਰਸੀਫਿਕੇਸ਼ਨ ਦੀ ਰੋਜ਼ ਗੱਲ ਕੀਤੀ ਜਾਂਦੀ ਹੈ, ਔਰ ਉਹ ਡਾਇਵਰਸੀਫਿਕੇਸ਼ਨ ਅਗਰ ਆਏਗੀ ਤਾਂ ਪੰਜਾਬ ਦਾ ਪਾਣੀ ਬਚੇਗਾ, ਪੰਜਾਬ ਦਾ ਦੀ ਜਿਹੜੀ ਪੰਜਾਬ ਦੇ ਸਿਰ ਦੇ ਉੱਤੇ ਪੋਲੂਸ਼ਨ ਦੇ ਤਲਵਾਰ ਰੋਜ਼ ਲਟਕਦੀ ਹੈ, ਉਹਦੇ ਤੋਂ ਬਚਾਂਗੇ। ਔਰ ਜਿਹੜੀ ਕਿਸਾਨਾਂ ਨੂੰ ਬਿਜਲੀ ਮਿਲਦੀ ਹੈ, ਇਹ ਬਿਜਲੀ ਇੰਡਸਟਰੀ ਨੂੰ ਜਾਏਗੀ, ਡਿਵੈਲਪਮੈਂਟ ਹੋਏਗੀ, ਕਿਸਾਨ ਸਮਰੱਥ ਹੋਏਗਾ, ਤਾਂ ਉਹਦੇ ਨਾਲ ਆਪਣੇ ਆਪ ਕਿਸਾਨ ਦੀ ਪਰਚੇਜਿੰਗ ਪਾਵਰ ਵਧੇਗੀ। ਜੇ ਪਰਚੇਜਿੰਗ ਪਾਵਰ ਵਧੇਗੀ ਤਾਂ ਉਹ ਕੋਈ ਇਕੱਲੇ ਕਿਸਾਨ ਦੀ ਨਹੀਂ ਵਧੇਗੀ, ਪੂਰੇ ਪੰਜਾਬ ਦੀ ਜੀਡੀਪੀ, ਪੰਜਾਬ ਦਾ ਵਿਕਾਸ ਉਹਦੇ 'ਚ ਛੁਪਿਆ ਹੋਇਆ ਹੈ।
ਡੱਲੇਵਾਲ ਸਾਹਿਬ, ਤੁਹਾਡੇ
ਡੱਲੇਵਾਲ ਸਾਹਿਬ, ਕਿਵੇਂ ਕਹੋਗੇ, ਕੇਂਦਰ ਦੇ ਨਾਲ ਲੜਾਈ ਹੈ, ਸੰਘਰਸ਼ ਹੈ ਲੰਬੇ ਸਮੇਂ ਤੋਂ, ਮੰਗਾਂ ਵੀ ਕੇਂਦਰ ਦੀਆਂ ਨੇ, ਤੇ ਕੀ ਲੱਗਦਾ ਪੰਜਾਬ ਦੀ ਐਂਟਰੀ ਨੂੰ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਮੈਂ ਪਹਿਲਾਂ ਹੀ ਗੱਲ ਕਹੀ ਹੈ ਕਿ ਪੰਜਾਬ ਨੇ ਇੱਥੇ ਕੇਂਦਰ ਦੀ ਹੱਥ ਠੋਕੀ ਬਣ ਕੇ ਇਹ ਕਰਤੂਤ ਕੀਤੀ ਹੈ, ਜਿਹੜੀ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਹੈ, ਔਰ ਇਹਨੂੰ ਕਿਸਾਨ ਮਤਲਬ ਸਬਕ ਸਿਖਾਉਣਗੇ। ਇਹਨੂੰ ਇੰਨਾ ਮਤਲਬ ਹਲਕੇ 'ਚ ਨਹੀਂ ਲੈਣਗੇ ਲੋਕ।
ਅਗਲੀ ਨੀਤੀ ਕੀ ਹੋਏਗੀ ਜੀ?
ਤੁਸੀਂ ਲੁਧਿਆਣਾ ਵੀ ਕਿਹਾ, ਲੁਧਿਆਣੇ 'ਚ ਵੀ ਕਿਹਾ
ਸਟੇਜ ਦੀ ਗੱਲ ਕਰੀਏ, ਮਰਨ ਵਰਤ ਦੀ
ਦੇਖੋ,
ਕਿ ਉਹਨਾਂ ਨੇ ਚੈੱਕ,
ਗੱਲ ਕਰੀਏ, ਹਾਂ
ਮਰਨ ਵਰਤ, ਹਾਂਜੀ,
ਤੁਸੀਂ ਲੁਧਿਆਣਾ 'ਚ ਵੀ ਕਿਹਾ ਜਦੋਂ ਬਾਹਰ ਆਏ, ਤੁਸੀਂ ਕਿਹਾ ਕਿ ਨਾ ਬੀਪੀ ਚੈੱਕ ਹੋਇਆ, ਨਾ ਸ਼ੂਗਰ ਚੈੱਕ ਹੋਇਆ, ਕੁਝ ਵੀ ਨਹੀਂ ਹੋਇਆ ਇਲਾਜ ਨੂੰ, ਪਰ।
ਬਿਲਕੁਲ, ਕਿਵੇਂ ਇਲਾਜ ਨੂੰ ਕਿਵੇਂ ਦੇਖਦੇ ਹੋ, ਜਿਹੜਾ ਇਲਾਜ ਹੋਇਆ ਨਹੀਂ ਹੋਇਆ?
ਦੇਖੋ, ਸਵਾਲ ਇਹ ਹੈ ਕਿ ਇਲਾਜ ਦਾ ਤਾਂ ਇੱਥੇ ਨਾ ਤੋਂ ਆਪਾਂ ਇਲਾਜ ਕੀ ਕਰਵਾਉਣਾ ਸੀ। ਮੇਰਾ ਖਿਆਲ ਤੁਹਾਨੂੰ ਪਤਾ ਹੋਵੇਗਾ, ਕੁਛ ਮੇਰੀ ਮੈਡੀਸਨ ਪਹਿਲਾਂ ਚੱਲਦੀ ਸੀ, ਔਰ ਮੈਂ ਇਹ ਸ਼ੁਰੂ ਕਰਨ ਤੋਂ ਪਹਿਲਾਂ 2 ਦਿਨ ਪਹਿਲਾਂ ਮੈਂ ਆਪਦੀ ਉਹ ਵੀ ਮੈਡੀਸਨ ਸਾਰੀ ਮਤਲਬ ਛੱਡਤੀ ਸੀ।
ਔਰ ਮੈਂ ਕੋਈ ਮੈਡੀਸਨ ਨਹੀਂ ਲੈ ਰਿਹਾ, ਤੇ ਇਹਨਾਂ ਤੋਂ ਆਪਾਂ ਇਲਾਜ ਕੀ ਕਰਵਾਉਣਾ ਸੀ? ਇਹਨਾਂ ਤੋਂ ਤਾਂ ਮਤਲਬ ਜਿਹੜਾ ਬੀਪੀ ਚੈੱਕ ਕਰਨ ਦੀ ਹੈ ਗੱਲ, ਉਹ ਵੀ ਬਾਰ-ਬਾਰ ਮਤਲਬ ਹਾੜੇ ਕੱਢਦੇ ਰਹੇ ਕਿ ਬੀਪੀ ਚੈੱਕ ਕਰ ਲੈਣ ਦਿਓ। ਤਾਂ ਮੈਨੂੰ ਵੀ ਪਤਾ ਇਸ ਗੱਲ ਦਾ ਕਿ ਜਿਹੜਾ ਬੀਪੀ ਚੈੱਕ ਕਰਕੇ ਇਹਨਾਂ ਨੇ ਲੋਕਾਂ ਦੇ ਵਿੱਚ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਅਸੀਂ ਟ੍ਰੀਟਮੈਂਟ ਕਰਨ ਵਾਸਤੇ ਲਿਆਂਦਾ ਸੀ। ਆਪਦੀ ਉਸ ਗੱਲ ਦੇ ਉੱਤੇ ਪਰਦਾ ਪਾਉਣਾ ਚਾਹੁੰਦੇ ਨੇ ਜਿਹੜਾ ਉਹ ਸਾਨੂੰ ਉੱਥੋਂ ਡਿਟੇਨ ਕਰਕੇ ਲੈ ਕੇ ਗਏ।
ਪੁਲਿਸ ਦਾ ਦਾਅਵਾ ਸੀ ਕਿ ਸਾਡੇ ਵੱਲੋਂ ਇਲਾਜ ਕੀਤਾ ਗਿਆ, ਉਹਨਾਂ ਦਾ ਚੈੱਕਅਪ ਪੂਰਾ ਕਰਾਇਆ ਗਿਆ।
ਲੋਕਾਂ ਦਾ ਬੀਪੀ ਚੈੱਕ ਕਰਨਾ ਸੀ ਜੀ, ਲੋਕਾਂ ਦਾ ਬੀਪੀ ਚੈੱਕ ਕਰਨਾ ਸੀ ਜੀ,
ਉਹ ਕਹਿੰਦੇ ਬੈਸਟ ਹਸਪੀਟਲ ਸੀ
ਹਾਂ,
ਲੋਕਾਂ ਦਾ ਬੀਪੀ
ਪੰਜਾਬ ਦਾ, ਪੰਜਾਬ ਦਾ ਬੈਸਟ ਹਸਪੀਟਲ ਸੀ, ਤਾਂ ਕਰਕੇ ਤੁਹਾਨੂੰ ਸਵੇਰੇ ਸਵੇਰੇ ਲੈ ਕੇ ਗਏ।
ਨਹੀਂ ਦੇਖੋ, ਸਵਾਲ ਇਹ ਆ ਕਿ ਜਦੋਂ ਮੈਨੂੰ ਤਕਲੀਫ ਹੀ ਕੋਈ ਨਹੀਂ ਸੀ ਤਾਂ ਉੱਥੇ ਲਿਜਾਣ ਵਾਲੀ ਹਜੇ ਲੋੜ ਕੀ ਸੀ?
ਜੀ ਜੀ
ਕਿ ਕਿਹੜੇ ਹਾਲਾਤ ਸੀ ਜਿਹੜੇ ਉੱਥੇ ਲਿਜਾਣ ਦੀ ਲੋੜ ਪਈ?
ਜੀ
ਅੱਛਾ, ਪਰਿਵਾਰ ਨਾਲ ਗੱਲ ਕਰਵਾਉਂਦੇ ਸੀ ਤੁਹਾਡੀ, ਬੱਚਿਆਂ ਨਾਲ?
ਨਹੀਂ, ਬੱਚੇ ਦੇਖੋ, ਪਹਿਲੀ ਗੱਲ ਹੈ ਕਿ ਅਸੀਂ ਜਿਹੜੇ ਲੜਨ ਵਾਲੇ ਲੋਕ ਹੁੰਦੇ ਆ ਨਾ ਜੀ, ਪਰਿਵਾਰ ਨਾਲ ਬੱਚਿਆਂ ਨਾਲ ਗੱਲ ਕਰਨੀ, ਤੁਸੀਂ ਦੇਖਿਆ ਹੋਵੇਗਾ, ਮੈਨੂੰ ਪਤਾ ਲੱਗਿਆ ਮਗਰੋਂ ਉਹ ਕੋਈ ਛੋਟੇ ਬੱਚੇ ਨੇ ਮਤਲਬ ਇੱਕ ਵੀਡੀਓ
ਜੀ, ਬਿਲਕੁਲ ਬਿਲਕੁਲ
ਤੁਹਾਡੇ ਪੋਤਰੇ ਨੇ ਵੀਡੀਓ ਪਾਈ।
ਪਾਈ ਹੈ ਬੱਚੇ ਨੇ।
ਬਿਲਕੁਲ।
ਤੇ ਤੁਸੀਂ ਅਨੁਮਾਨ ਲਾ ਕੇ ਦੇਖੋ, ਜੇ ਪਰਿਵਾਰ ਦਾ ਐਡਾ ਹੌਸਲਾ ਹੈ, ਇੰਨੇ ਹੌਸਲੇ 'ਚ ਪਰਿਵਾਰ ਹੈ, ਤਾਂ ਫਿਰ ਉਹਨਾਂ ਨੂੰ ਇਸ ਚੀਜ਼ ਦਾ ਕੋਈ ਪਰਵਾਹ ਨਹੀਂ ਗੀ ਕਿ ਮੈਂ ਕਿੱਥੇ ਆ ਕਿੱਥੇ
ਡੱਲੇਵਾਲ
ਅੱਛਾ, ਉਹਨਾਂ ਸਾਹਿਬ
ਨਹੀਂ।
ਅੰਦੋਲਨ ਦੀ ਗੱਲ ਕਰਦੇ ਹੋ, ਮਰਨ ਵਰਤ ਦੀ ਡੱਲੇਵਾਲ ਸਾਹਿਬ,
ਸਾਹਿਬ, ਕਿਸ ਤਰ੍ਹਾਂ ਦੇ ਹੋ? ਇੱਥੇ ਮੋਰਚੇ 'ਚ ਹਰੇਕ ਕੋਈ ਕਹਿੰਦਾ ਸੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਕਿ ਜੇਕਰ ਜਗਜੀਤ ਸਿੰਘ ਡੱਲੇਵਾਲ ਚੱਕੇ ਗਏ ਤਾਂ ਕੋਈ ਗੱਲ ਨਹੀਂ, ਹਰ ਇੱਕ ਡੱਲੇਵਾਲ ਹੈ।
ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ।
ਤੇ
ਮੈਨੂੰ ਲੱਗਦਾ ਕਿ ਜੇਕਰ ਸਰਕਾਰ ਹੋਰ ਇੱਕ ਅੱਧਾ ਦਿਨ ਜਿੱਦ ਕਰੀ ਰੱਖਦੀ ਤੇ ਇੱਥੇ ਸਾਰਿਆਂ ਨੇ ਡੱਲੇਵਾਲ ਬਣ ਜਾਣਾ ਸੀ, ਸਾਰਿਆਂ ਨੇ ਮਰਨ ਵਰਤ ਇੱਥੇ ਸ਼ੁਰੂ ਕਰ ਦੇਣਾ।
ਡੱਲੇਵਾਲ ਸਾਹਿਬ, ਮਰਨ ਵਰਤ ਹੁਣ ਦੋਨਾਂ ਦਾ ਰਹੇਗਾ, ਆਪ ਜੀ ਦਾ ਤੇ ਉਹਨਾਂ ਦਾ ਕਿੱਦਾਂ?
ਨਹੀਂ, ਹਜੇ ਮਤਲਬ ਮੋਰਚਾ ਕੱਲ ਨੂੰ ਬੈਠ ਕੇ ਫੈਸਲਾ ਕਰੇਗਾ, ਲੇਕਿਨ ਮਰਨ ਵਰਤ ਜਾਰੀ ਰਹੇਗਾ,
ਬਿਲਕੁਲ ਜੀ।
ਅੱਛਾ,
ਬੜੀ ਬੜੀ ਬੇਸਬਰੀ ਨਾਲ ਤੁਹਾਡਾ ਇੰਤਜ਼ਾਰ ਹੋ ਰਿਹਾ ਸੀ, ਠੰਡ ਦੇ ਵਿੱਚ
ਮੇਰਾ ਮਰਨ ਵਰਤ ਜਾਰੀ ਰਹੇਗਾ।
ਦੇਰ ਰਾਤ ਹੋ ਚੁੱਕੀ ਹੈ ਜੀ, ਫੁੱਲਾਂ ਦੀ ਵਰਖਾ ਹੋਈ ਆ।
ਬਜ਼ੁਰਗ ਵੀ ਬੈਠੇ ਨੇ, ਇੰਤਜ਼ਾਰ ਕਰ ਰਹੇ ਨੇ, ਸਿਰਫ ਇਸੇ ਕਰਕੇ ਕਿ ਅਸੀਂ ਆਪਣੇ ਪ੍ਰਧਾਨ ਜੀ ਨੂੰ ਵਾਪਸ ਮੋਰਚੇ ਦੇਖੀਏ।
ਮੈਂ
ਦੇਖੋ, ਉਹਨਾਂ ਦੀ ਮਿਹਨਤ ਆ ਜਿਹੜੀ ਲਗਾਤਾਰ ਜਿਸ ਤਰ੍ਹਾਂ ਦੇ ਫੈਸਲੇ ਲਏ ਕਿ ਅਸੀਂ ਕੱਲ੍ਹ ਦਾ ਪ੍ਰੋਗਰਾਮ ਦਿੱਤਾ ਵਾ ਸੀਗਾ ਪਰਸੋਂ ਦਾ ਕਿ ਅਸੀਂ ਭਗਵੰਤ ਮਾਨ ਦਾ ਘਰ ਘੇਰਨਾ ਹੈ, ਤਾਂ ਜੇ ਘਰ ਘੇਰਨ ਦਾ ਮਤਲਬ ਅਗਲਿਆਂ ਨੇ ਤਿਆਰੀ ਕੀਤੀ ਹੈ ਤਾਂ ਫਿਰ ਸਰਕਾਰ ਨੂੰ ਤਾਂ ਕਿਤੇ ਨਾ ਕਿਤੇ ਬੈਕਫੁੱਟ ਤੇ ਜਾਣਾ ਹੀ ਪਏਗਾ ਨਾ।
ਸਮਝ ਸੰਗਤ ਦੇ ਇੰਨਾ ਪਿਆਰ ਦੇ ਨਾਲ ਹੋਰ ਜ਼ਿਆਦਾ ਜਿਹੜਾ ਤੁਹਾਨੂੰ
ਦੇਖੋ, ਇਹ ਤਾਂ ਕੋਈ ਦੋ ਰਾਵਾਂ ਨਹੀਂ, ਜਦੋਂ ਸੰਗਤ ਦਾ ਇੰਨਾ ਪਿਆਰ ਮਿਲਦਾ ਹੋਵੇ ਤਾਂ ਹੌਸਲਾ ਤੇ ਵੱਧਦਾ ਹੀ ਵੱਧਦਾ।
ਡੱਲੇਵਾਲ ਸਾਹਿਬ, 25 ਤਰੀਕ ਨੂੰ ਜਦੋਂ ਤੁਹਾਨੂੰ ਲੈ ਕੇ ਗਏ ਨੇ ਤਾਂ ਕਿਹੜੀ ਹਾਲਤ 'ਚ ਤੁਸੀਂ ਜਾਣਦੇ ਸਭ ਤੋਂ ਵੱਧ ਵੀ ਕਿਸ ਰੂਪ ਦੇ ਵਿੱਚ ਪੁਲਿਸ ਤੁਹਾਨੂੰ ਲੈ ਕੇ ਗਈ?
ਦੇਖੋ, ਪੁਲਿਸ ਨੇ ਉਸ ਵੇਲੇ ਜਿਸ ਤਰ੍ਹਾਂ ਦਾ ਮਤਲਬ ਹਮਲਾ ਕੀਤਾ, ਉਹ ਜੋ ਬਾਅਦ ਦੇ ਵਿੱਚ ਮੈਨੂੰ ਗੱਲਾਂ ਪਤਾ ਲੱਗਿਆ, ਕਿਉਂਕਿ ਸੁੱਤੇ ਪਏ ਸੀ ਸਾਰੇ ਮਤਲਬ ਸਾਥੀ ਇੱਥੇ, ਕਿਸੇ ਨੂੰ ਇਹ ਉਮੀਦ ਨਹੀਂ ਸੀਗੀ ਕਿ ਪੁਲਿਸ ਇੱਥੋਂ ਤੱਕ ਜਾਏਗੀ। ਤੋ ਸਾਰਿਆਂ ਦੇ ਪਹਿਲਾਂ ਆ ਕੇ ਇਹਨਾਂ ਨੇ ਕੁੰਡੇ ਕੰਡੇ ਲਾਏ ਆ, ਸਾਰਿਆਂ ਦੇ ਘਰ ਬੰਦ ਕੀਤੇ ਆ ਤਾਂ ਕਿ ਕੋਈ ਨੇੜੇ ਆ ਨਾ ਸਕੇ। ਔਰ ਸਾਡੇ ਵਾਲਾ ਜਿਹੜਾ ਸੀਗਾ ਉਹ ਮਤਲਬ ਫਾਈਬਰ ਦਾ ਬਣਿਆ ਇੱਕ ਘਰ ਸੀਗਾ, ਉਹਨੂੰ ਤੇ ਮਤਲਬ ਦੋ ਝਟਕਿਆਂ ਦੇ ਵਿੱਚੋਂ ਟੁੱਟ ਗਿਆ ਔਰ ਉੱਥੋਂ ਫਿਰ ਮਤਲਬ ਜਿਸ ਹਾਲਤ ਵਿੱਚ।
ਉਹਨਾਂ ਪੁਲਿਸ ਕਰਮੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਉਹਨਾਂ ਨੂੰ ਉਹਨਾਂ
ਠੀਕ ਹੈ ਸਰ, ਤੁਹਾਡਾ ਬਹੁਤ ਇੰਤਜ਼ਾਰ ਕਰ ਰਹੇ ਲੋਕ, ਮੈਂ ਚਾਹੂੰਗਾ ਪਹਿਲਾਂ ਲੋਕਾਂ
ਬਿਲਕੁਲ, ਅਸੀਂ
ਪੁਲਿਸ ਕਰਮੀਆਂ ਨੂੰ
ਨਾਲ ਤੁਸੀਂ ਮਿਲ ਲਓ ਪਹਿਲਾਂ।
ਸਿਹਤ ਵੀ ਤੁਹਾਡੀ
ਸਨਮਾਨਿਤ ਕੀਤਾ ਗਿਆ ਜਿਹੜੇ ਇੱਥੇ ਆਏ ਸੀ ਤੁਹਾਨੂੰ ਡਿਟੇਨ ਕਰਨ ਲਈ।
ਦੇਖੋ, ਮੈਂ ਕਹਿੰਦਾ ਵੀ ਇਹ ਹਰਿਆਣੇ ਦੇ ਉੱਤੋਂ ਸਿੱਖ ਗਈ ਸਰਕਾਰ ਸਾਡੀ ਵੀ ਕਿ ਸਨਮਾਨਿਤ ਕਰਨਾ। ਪਹਿਲੀ ਤਾਂ ਗੱਲ ਇਹ ਆ ਵੀ ਉਹਨਾਂ ਦਾ ਸਨਮਾਨ ਚਲੋ ਚੰਗੀ ਗੱਲ ਆ, ਮੈਂ ਕਹੂੰਗਾ ਵੀ ਸਾਡੇ ਹੀ ਅਫਸਰ ਨੇ, ਜੇ ਕੋਈ ਸਾਨੂੰ ਗ੍ਰਿਫਤਾਰ ਕਰਨ ਤੇ ਕਿਸੇ ਅਫਸਰ ਨੂੰ ਸਨਮਾਨ ਮਿਲਦਾ ਹੈ ਤਾਂ ਸਾਨੂੰ ਭਾਵੇਂ ਜਦੋਂ ਮਰਜ਼ੀ ਗ੍ਰਿਫਤਾਰ ਕਰ ਲਿਆ ਕਰਨ।
ਅਫਸਰ ਸਾਹਿਬ, ਲੋਕਾਂ ਨੂੰ ਮਿਲ ਲਓ, ਲੋਕ ਬੜੀ
ਲੋਕ ਬੜੀ ਬੇਸਬਰੀ ਇੰਤਜ਼ਾਰ।
ਬਿਲਕੁਲ ਬਿਲਕੁਲ ਲੋਕ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ? ਭਗਵੰਤ ਮਾਨ ਸਰਕਾਰ ਮੁਰਦਾਬਾਦ! ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਾਗਦੀਆਂ ਜ਼ਮੀਰਾਂ। ਸਾਈਡ ਤੇ। ਕੀ ਕਰਨਗੇ ਜੇਲ੍ਹਾਂ ਥਾਣੇ? ਇਹ ਘੋਲ ਨਹੀਂ ਥੱਪਣਗੇ।
ਪਿੱਛੇ ਹੁੰਦੇ ਜਾਓ, ਪਿੱਛੇ ਹੁੰਦੇ ਜਾਓ, ਮੈਂ
ਇਹ ਘੋਲ ਨਹੀਂ ਥੱਪਣਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ!
ਬਾਪੂ ਠਹਿਰ ਜਾ, ਠਹਿਰ ਜਾ।
ਕਿਸਾਨ ਏਕਤਾ ਜਿੰਦਾਬਾਦ!
ਪ੍ਰਧਾਨ ਜੀ, ਪ੍ਰਧਾਨ ਜੀ।
ਸਾਰੇ ਪੰਡਾਲ ਦੇ ਵਿੱਚ ਬੈਠ ਜਾਓ, ਕੋਈ ਗੱਲ ਨਹੀਂ, ਪ੍ਰਧਾਨ ਜੀ ਨੇ ਸਟੇਜ ਦੇ ਉੱਪਰ ਹੀ ਆਉਣਾ ਹੈ। ਰਸਤੇ ਦੇ ਅੱਗੇ ਕੋਈ ਵੀ ਨਾ ਹੋਵੇ। ਪਵਿੱਤਰ ਗੁਰਬਾਣੀ ਦੇ ਪ੍ਰਕਾਸ਼ ਹੈ, ਉਹਨਾਂ ਨੂੰ ਨਮਸਕਾਰ ਕਰਨ ਪ੍ਰਧਾਨ ਜੀ ਗਏ ਹੈ। ਉਹਨਾਂ ਨੇ ਮੱਥਾ ਟੇਕ ਕੇ ਵਾਪਸ ਆਉਣਾ, ਰਸਤਾ ਖੋਲ੍ਹ ਦਿਓ। ਨਾਲੇ ਇਕੱਠ ਝੁਰਮਟ ਨਾ ਮਾਰੋ। ਵਲੰਟੀਅਰਾਂ ਨੂੰ ਬੇਨਤੀ ਹੈ, ਦੋ ਵਲੰਟੀਅਰ ਅੱਗੇ ਹੋ ਕੇ ਰਸਤਾ ਖੁਲ੍ਹਾਓ।
ਖਾਲੀ ਕਰ ਲਓ ਰਸਤਾ।
ਵਲੰਟੀਅਰ ਅੱਗੇ ਹੋ ਕੇ ਰਸਤੇ ਨੂੰ ਖੁਲ੍ਹਾਓ, ਨਾਲੇ ਜ਼ਿਆਦਾ ਇਕੱਠ ਨਾ ਮਾਰਿਆ ਜਾਵੇ।
ਤਸਵੀਰਾਂ ਤੁਹਾਡੇ ਨਾਲ।
ਬਾਪੂ ਖੜ ਜਾਓ, ਖੜ ਜਾਓ।
ਜੁੱਤੀ ਖੋਲੋ ਜੀ।